ਭੇਤ ਵਾਲੀ ਗੱਲ। ਰਿਸ਼ਤਾ ਤਾਂ ਬਹੁਤ ਤਕੜੇ ਘਰ ਦਾ ਹੈ, ਪਰ ਪੈਸੇ ਤਾਂ ਵੱਧ ਲਾਉਣੇ ਪੈਣਗੇ। ਆਪਣੀ ਦੀਪੀ ਰਾਜ ਕਰੂਗੀ।" ਅਮਰ ਸਿੰਘ ਨੇ ਆਪਣੀ ਪਤਨੀ ਕੋਲੋਂ ਦੁੱਧ ਦਾ ਗਲਾਸ ਫੜਦਿਆਂ ਆਖਿਆ। "ਚੱਲ ਚਾਰ ਪੈਸੇ ਤਾਂ ਵੱਧ ਲੱਗ ਜਾਣਗੇ ਤਾਂ ਕੀ ਐ, ਜਵਾਕੜੀ ਮਾੜੀ-ਮਾੜੀ ਚੀਜ਼ ਨੂੰ ਤਾਂ ਨਹੀਂ ਤਰਸੂਗੀ।" ਪਤਨੀ ਨੇ ਸਹਿਮਤੀ ਪ੍ਰਗਟਾਈ। "ਠੀਕ ਐ, ਵਿਚੋਲਿਆਂ ਨਾਲ ਗੱਲ ਕਰ ਕੇ ਕੱਲ੍ਹ ਨੂੰ ਆੜ੍ਹਤੀਏ ਨੂੰ ਪੁੱਛ ਆਉਂਦੇ ਆਂ, ਕਿੰਨੇ ਕੁ ਪੈਸੇ ਦਊ। ਪਰ ਦੀਪੀ ਨਿਆਣੀ ਆ ਅਜੇ, ਨਾਲੇ ਉਹ ਕਹਿੰਦੀ ਮੈਂ ਪੜ੍ਹਨਾ, ਪੜ੍ਹਾਈ 'ਚ ਵੀ ਹੁਸ਼ਿਆਰ ਆ। ਚੰਗੇ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ, ਬਾਰਾਂ ਜਮਾਤਾਂ ਹੋ ਜਾਣੀਆਂ ਨੇ ਹੁਣ, ਅਗਲਿਆਂ ਨੇ ਕਿਹੜਾ ਨੌਕਰੀ ਕਰਾਉਣੀ ਆ।" "ਹਾਂ, ਇਹ ਵੀ ਠੀਕ ਐ। ਚੱਲੋ ਤੁਹਾਡੀ ਮਰਜ਼ੀ ਨਾਲ, ਜ਼ਮਾਨਾ ਵੀ ਮਾੜਾ ਐ। ਮੈਂ ਇਹ ਸੋਚਦੀ ਕਿ ਕੁੜੀ ਆਪਦੇ ਘਰ ਜਾਵੇ, ਆਪਣੀ ਸੋਚ ਮਿਟੇ। ਸੌਂ ਜਾਓ ਹੁਣ, ਸਵੇਰੇ ਦੇਖਦੇ ਆਂ।" ਅਮਰ ਸਿੰਘ ਦੀ ਪਤਨੀ ਨੇ ਦੁੱਧ ਦਾ ਖਾਲੀ ਗਲਾਸ ਫੜਦਿਆਂ ਕਿਹਾ। ਅਮਰ ਸਿੰਘ ਗਹਿਰੀਆਂ ਸੋਚਾਂ ਵਿੱਚ ਡੁੱਬ ਗਿਆ। ਧੀ ਜਵਾਨ ਹੁੰਦੀ ਨੂੰ ਕਿਹੜਾ ਟੈਮ ਲੱਗਦਾ, ਅੱਜ ਕੱਲ੍ਹ ਪਰਸੋਂ ਤਾਂ ਭੋਰਾ ਕੁ ਸੀ, ਹੁਣ ਵਿਆਹੁਣ ਜੋਗੀ ਵੀ ਹੋ ਗਈ। ਛਿੰਦੇ ਤੋਂ ਤਿੰਨ ਕੁ ਵਰ੍ਹੇ ਤਾਂ ਵੱਡੀ ਐ, ਅਠਾਰਾਂ ਸਾਲਾਂ ਦੀ ਐ ਉਹ ਅਜੇ ਨਿਆਣੀ ਵੀ ਆ, ਜਦੋਂ ਕਿਤੇ ਵਗ ਜਾਂਦੀ ਐ ਕਿਹੜਾ ਜੀਅ ਲੱਗਦਾ। ਹੁਣ ਵੀ ਅਜੇ ਪਰਸੋਂ ਤਾਂ ਗਈ ਸੀ ਭੂਆ ਕੋਲ, ਲੱਗਦਾ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਗਈ ਨੂੰ। ਜਦੋਂ ਵਿਆਹ ਹੋ ਗਿਆ ਤਾਂ ਫਿਰ ਕਦੇ-ਕਦੇ ਆਇਆ ਕਰੂਗੀ। ਪਹਿਲਾਂ ਜ਼ਮਾਨਿਆਂ ਵਿੱਚ ਹੁੰਦਾ ਸੀ ਕਿ ਕੁੜੀਆਂ ਦੋ-ਦੋ ਮਹੀਨੇ ਲਾ ਜਾਂਦੀਆਂ ਸੀ, ਹੁਣ ਤਾਂ ਕੋਈ ਊਂ ਨਹੀਂ ਛੱਡਦਾ। ਚੱਲ ਕੀ ਕਰਾਉਣਾ, ਆਪਦੇ ਘਰ ਵਸੇ। ਵਸੇ ਰਸੇ। ਇਹ ਸੋਚਦਿਆਂ-ਸੋਚਦਿਆਂ ਉਸ ਦੀਆਂ ਅੱਖਾਂ ਮੀਚਣ ਲੱਗ ਪਈਆਂ। ਫਿਰ ਉਸ ਨੇ ਕੰਬਲ ਖਿੱਚ ਕੇ ਮੂੰਹ ਸਿਰ ਢੱਕ ਲਿਆ। "ਮੇਰੀ ਗਰਦਨ ਛੱਡੋ।" ਉਸ ਦਾ ਗਲਾ ਜਿਵੇਂ ਕਿਸੇ ਨੇ ਘੁੱਟ ਦਿੱਤਾ ਹੋਵੇ। ਉਹ ਆਪਣੇ ਆਪ ਨੂੰ ਛੁਡਾਉਣ ਲਈ ਹੱਥ-ਪੈਰ ਮਾਰ ਰਿਹਾ ਸੀ। ਜਿੰਨਾ ਉਹ ਛੁਡਾਉਣ ਦੀ ਕੋਸ਼ਿਸ਼ ਕਰਦਾ, ਓਨਾ ਹੀ ਉਸ ਦਾ ਸਾਹ ਘੁੱਟਦਾ। ਉਸ ਦੀ ਆਤਮਾ ਸਰੀਰ ਨਾਲੋਂ ਵੱਖ ਹੋ ਚੁੱਕੀ ਸੀ। ਦੇਖਦਿਆਂ ਹੀ ਦੇਖਦਿਆਂ ਉਸ ਦਾ ਛਿੰਦਾ ਪੁੱਤ ਜਵਾਨ ਹੋ ਗਿਆ। ਪਰ ਛਿੰਦੇ ਦੇ ਕੱਪੜੇ ਮੈਲੇ-ਫਟੇ ਸਨ। ਉਹ ਰੱਸੀ ਉਹ ਰੱਸਾ ਹੋਰ ਮੋਟਾ ਹੋ ਕੇ ਛਿੰਦੇ ਦੇ ਗਲ ਵਿੱਚ ਪਾ। ਛਿੰਦੇ ਦੇ ਸਿਰ 'ਤੇ ਦਾੜ੍ਹੀ ਜਵਾਨੀ ਵਿੱਚ ਹੀ ਚਿੱਟੀ ਹੋ ਗਈ। ਉਹ ਆਪਣੇ ਪੁੱਤਰ ਦੀ ਗਰਦਨ ਨੂੰ ਦਲਾਉਂਦਿਆਂ ਰੱਸੀ ਕੱਢਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਸੀਨੋ-ਪਸੀਨੀ ਹੋਇਆ। ਜਦ ਕੋਈ ਵਾਹ ਨਾ ਚੱਲੀ ਤਾਂ ਪੁੱਤਰ ਦੀ ਹਾਲਤ ਦੇਖਦਿਆਂ ਉਸ ਦੀਆਂ ਚੀਕਾਂ ਨਿਕਲ ਗਈਆਂ। ਉਸ ਦੀ ਅੱਖ ਖੁੱਲ੍ਹ ਗਈ। ਅਮਰ ਸਿੰਘ ਉੱਠ ਕੇ ਬੈਠ ਗਿਆ। "ਹੇ ਮਾਲਕਾ, ਸੁੱਖ ਰੱਖੀਂ।" ਉਸ ਦੇ ਮੂੰਹੋਂ ਨਿਕਲਿਆ। ਕਿੰਨਾ ਭਿਆਨਕ ਸੁਪਨਾ ਸੀ। ਉਸ ਨੇ ਛਿੰਦੇ ਵੱਲ ਨਿਗਾਹ ਮਾਰੀ, ਉਹ ਸੌਂ ਰਿਹਾ ਸੀ। ਉਸ ਪਿੱਛੇ ਅਮਰ ਸਿੰਘ ਨਹੀਂ ਸੁੱਤਾ। ਅਮਰ ਸਿੰਘ ਡੰਗਰਾਂ ਨੂੰ ਪੱਠੇ ਲੱਗਾ ਵੀ ਸੁਪਨੇ ਬਾਰੇ ਸੋਚ ਰਿਹਾ ਸੀ। ਉਸ ਦਾ ਮਨ ਬੜਾ ਬੇਚੈਨ ਸੀ। ਉਹ ਆਪਣੇ ਧਿਆਨ ਦੂਜੇ ਪਾਸੇ ਲਾਉਣ ਲਈ ਰਸੋਈ ਵਿੱਚ ਚਲਾ ਗਿਆ। ਉਸ ਦੀ ਪਤਨੀ ਚਾਹ ਬਣਾ ਰਹੀ ਸੀ। ਪਤਨੀ ਨਾਲ ਦੀਪੀ ਦੇ ਵਿਆਹ ਦੀ ਗੱਲ ਛੇੜਦਿਆਂ ਆਖਿਆ, "ਚੰਗਾ ਫੇਰ ਅੱਜ ਮੈਂ ਆੜ੍ਹਤੀਏ ਨਾਲ ਗੱਲ ਕਰਕੇ ਕਿੰਨੇ ਕੁ ਪੈਸੇ ਦੇਊ ਆਪਾਂ ਨੂੰ? ਪਰ ਦੀਪੀ ਦੇ ਬਾਪੂ, ਕਰਜ਼ਾ ਦੇਖ ਕੇ ਚੱਕਿਓ, ਫ਼ਸਲ ਨਾਲ ਤਾਂ ਰੇਹ-ਤੇਲ ਵੀ ਪੂਰਾ ਨਹੀਂ ਹੁੰਦਾ। ਉਹ ਤਾਂ ਪੁੱਛ ਕੇ ਪਤਾ ਲੱਗੂ ਕਿੰਨੇ ਕੁ ਦੇ ਦੂ।" ਮੇਰੀ ਸਾਰੀ ਰਾਤ ਇਹ ਸੋਚਦੇ ਦੀ ਲੰਘ ਗਈ। ਜੇ ਵੱਡਿਆਂ ਨਾਲ ਮੱਥਾ ਲਾਵਾਂਗੇ ਤਾਂ ਉਹਨਾਂ ਦੇ ਬੈਠਣ ਲਈ ਵੀ ਚੱਜ ਦੀ ਬੈਠਕ, ਕਮਰਾ ਚਾਹੀਦੈ। ਮੈਂ ਤਾਂ ਫੇਰ ਖਾਸੇ ਪੈਸੇ ਚੱਕਣੇ ਪੈਣਗੇ ਆਪਾਂ ਨੂੰ।" ਅਮਰ ਸਿੰਘ ਨੇ ਫ਼ਿਕਰਮੰਦ ਹੁੰਦਿਆਂ ਕਿਹਾ। "ਵੱਡੇ ਘਰ ਇਹ ਆਖ ਦਿੰਦੇ ਹੁੰਦੇ ਨੇ, ਲੈਣਾ ਤਾਂ ਅਸੀਂ ਕੱਖ ਨਹੀਂ, ਵਿਆਹ ਪੈਲਸ 'ਚ ਹੋਵੇ ਤੇ ਬਰਾਤ ਦੀ ਸੇਵਾ ਵਧੀਆ ਹੋਵੇ।" "ਹਾਂ, ਬਰਾਤ ਦੀ ਸੇਵਾ ਤਾਂ ਅਗਲਾ ਈ ਕਰੂਗਾ। ਬਰਾਤ ਦੀ ਸੇਵਾ ਕਰਦਿਆਂ ਈ ਬੰਦਾ ਲੱਖਾਂ ਵਿੱਚ ਠੁੱਕ ਜਾਂਦਾ। ਐਵੇਂ ਕਿਤੇ ਧੀ ਨੂੰ ਸੌਖੇ ਕਰਦੇ-ਕਰਦੇ ਪੁੱਤ ਦੀ ਜਾਨ ਨੂੰ ਰੱਸੇ ਵੱਟੇ ਦਈਏ।" ਰੱਸਾ ਅਮਰ ਸਿੰਘ ਨੂੰ ਕੰਬਣੀ ਜਿਹੀ ਛਿੜ ਗਈ। ਉਹਦੇ ਚਿਹਰੇ 'ਤੇ ਡਰ ਦੇ ਭਾਵ ਸਨ। "ਕੀ ਹੋਇਆ?" ਪਤਨੀ ਨੇ ਪੁੱਛਿਆ। "ਕੁਸ਼ ਨੀਂ, ਤੂੰ ਜਾ, ਛਿੰਦੇ ਨੂੰ ਜਗਾ ਜਾ ਕੇ, ਫੇਰ ਸੋਚਦੇ ਆਂ ਕੁਸ਼।" ਉਹ ਥੋੜ੍ਹਾ ਖਿਝ ਕੇ ਬੋਲਿਆ। ਅਮਰ ਸਿੰਘ ਕੰਧ ਨਾਲ ਢੋਅ ਲਾ ਕੇ ਖਲੋ ਗਿਆ। ਕੁਝ ਸਕਿੰਟਾਂ ਵਿੱਚ ਹੀ ਰਾਤ ਵਾਲਾ ਸੁਪਨਾ ਉਸ ਦੇ ਅੱਖਾਂ ਅੱਗੇ ਘੁੰਮ ਗਿਆ। ਅੱਖਾਂ ਬੰਦ ਕਰਕੇ ਉੱਪਰ ਵੱਲ ਮੂੰਹ ਚੱਕ ਕੇ ਪਤਾ ਨਹੀਂ ਕੀ ਸੋਚਦਾ ਰਿਹਾ। ਉਸ ਦੇ ਚਿਹਰੇ 'ਤੇ ਹੁਣ ਸਕੂਨ ਸੀ ਤੇ ਸਰੀਰ ਹੌਲਾ-ਫੁੱਲਾ। ਉਸ ਨੇ ਅਸਮਾਨ ਵੱਲ ਦੇਖ ਕੇ ਦੋਵੇਂ ਹੱਥ ਜੋੜ ਕੇ ਸਿਰ ਝੁਕਾਇਆ। ਅੰਦਰ ਜਾ ਕੇ ਆਪਣੀ ਪਤਨੀ ਨੂੰ ਕਹਿਣ ਲੱਗਾ, "ਆਪਾਂ ਦੀਪੀ ਦੇ ਵਿਆਹ ਪੰਜ ਸਾਲ ਪੰਜ-ਚਾਰ ਸਾਲ ਠਹਿਰ ਕੇ ਕਰਾਂਗੇ। ਨਿਆਣੀ ਐ ਅਜੇ, ਹੋਰ ਪੜ੍ਹ ਲੈਣਾ।" ਪਤਨੀ ਕੁਝ ਬੋਲਣਾ ਚਾਹਿਆ, ਪਰ ਉਸ ਨੇ ਹੱਥ ਦੇ ਇਸ਼ਾਰੇ ਨਾਲ ਚੁੱਪ ਕਰਵਾ ਦਿੱਤਾ। ਪਤਨੀ ਦੇ ਮੱਥੇ 'ਤੇ ਤਿਉੜੀਆਂ ਪਈਆਂ। ਅਮਰ ਸਿੰਘ ਨੇ ਕਿਹਾ, "ਇਹ ਭੇਤ ਦੀ ਗੱਲ ਹੈ, ਕਦੇ ਫੇਰ ਦੱਸੂੰ।"